ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਗੁਰੂ ਪਿਆਰ ਵਾਲਿਓ, ਪਾਤਸ਼ਾਹ ਦੇ ਅਗਲੇ ਸ਼ਲੋਕਾਂ ਦੇ ਨਾਲ ਆਪਾਂ ਵਿਚਾਰ ਦੀ ਸਾਂਝ ਪਾਈਏ। 16ਵੇਂ ਸ਼ਲੋਕ ਦੇ ਵਿੱਚ ਸਾਹਿਬ ਫਰਮਾਨ ਕਰਦੇ ਨੇ, ਭੈ ਕਾਹੂ ਕਉ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਵਖਾਨ। ਭੈ ਭਾਵ ਡਰ, ਡਰਾਉਣਾ। ਪਾਤਸ਼ਾਹ ਕਹਿੰਦੇ ਭੈ ਕਾਹੂ ਕੋ ਦੇਤ ਨਹਿ, ਕਿਸੇ ਨੂੰ ਜਿਹੜਾ ਇਨਸਾਨ ਡਰਾਉਂਦਾ ਨਹੀਂ ਤੇ ਨਾ ਹੀ ਕਿਸੇ ਦੀ ਈਨ ਮੰਨਦਾ, ਨਹਿ ਭੈ ਮਾਨਤ ਆਨ, ਕਿਸੇ ਦੀ ਈਨ ਵੀ ਨਹੀਂ ਮੰਨਦਾ। ਭਾਵ ਜੇ ਕੋਈ ਜ਼ਬਰ ਜ਼ੁਲਮ ਕਰਦਾ ਹੈ, ਈਨ ਮਨਾਉਣੀ ਚਾਹੁੰਦਾ ਹੈ, ਤਾਂ ਪਾਤਸ਼ਾਹ ਕਹਿੰਦੇ ਉਹ ਨਹੀਂ ਡਰਦਾ, ਈਨ ਨਹੀਂ ਮੰਨਦਾ ਤੇ ਕਿਸੇ ਨੂੰ ਇਸ ਤਰ੍ਹਾਂ ਦਾ ਡਰ ਦਿੰਦਾ ਵੀ ਨਹੀਂ। ਤੇ ਉਹ ਕੌਣ ਹੁੰਦਾ ਹੈਗਾ? ਸਾਹਿਬ ਫਰਮਾਨ ਕਰਦੇ ਨੇ, ਕਹਿੰਦੇ ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਵਖਾਨ। ਉਹ ਗਿਆਨੀ ਦੀ ਪਦਵੀ ਤੱਕ ਪਹੁੰਚ ਜਾਂਦਾ ਹੈ, ਭਾਵ ਉਹਨੂੰ ਉਸ ਅਕਾਲ ਪੁਰਖ ਪਰਮਾਤਮਾ ਬਾਰੇ ਗਿਆਨ ਹੋ ਜਾਂਦਾ ਹੈ। ਸੋ ਆਓ ਅਗਲੇ ਸ਼ਲੋਕ ਦੇ ਵਿੱਚ ਸਾਹਿਬ ਫਰਮਾਨ ਕਰਦੇ ਨੇ, ਜਹ ਵਿਖਿਆ ਸਗਲੀ ਤਜੀ, ਲਿਓ ਭੇਖ ਬੈਰਾਗ, ਕਹੋ ਨਾਨਕ ਸੁਨ ਰੇ ਮਨਾ, ਤਿਹ ਨਰ ਮਾਥੈ ਭਾਗ। ਜਹ ਵਿਖਿਆ ਸਗਲੀ ਤਜੀ, ਜਿਸ ਇਨਸਾਨ ਨੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਈਰਖਾ, ਦਵੈਸ਼ ਦੀ ਜਿਹੜੀ ਜ਼ਹਿਰ ਹੈ, ਵਿਖਿਆ, ਇਹ ਤਜਤੀ, ਤਜੀ ਭਾਵ ਛੱਡਤੀ, ਲਿਓ ਭੇਖ ਬੈਰਾਗ, ਤੇ ਜਿਸ ਨੇ ਆਪਣੇ, ਆਪਾਂ ਕਹਿ ਦਈਏ ਵੀ ਆਪਣੇ ਸਰੀਰਕ ਢਾਂਚੇ ਨੂੰ ਬੈਰਾਗ ਦੇ ਵਿੱਚ, ਬੈਰਾਗ ਭਾਵ ਸਹਿਜ ਅਵਸਥਾ ਦੇ ਵਿੱਚ, ਇਹ ਨਹੀਂ ਵੀ ਉਸਨੇ ਭੇਖ ਇਸ ਤਰ੍ਹਾਂ ਦਾ ਬਣਾ ਲਿਆ, ਕੋਈ ਬਾਣਾ ਇਸ ਤਰ੍ਹਾਂ ਦਾ ਪਾ ਲਿਆ ਵੀ ਮੈਂ ਬੈਰਾਗੀ ਹਾਂ, ਨਹੀਂ, ਜਿਹਨੇ ਸਹਿਜ ਅਵਸਥਾ ਨੂੰ ਪ੍ਰਾਪਤ ਕਰ ਲਿਆ। ਤੇ ਸਾਹਿਬ ਫਰਮਾਨ ਕਰਦੇ ਨੇ, ਕਹਿੰਦੇ ਕਹੋ ਨਾਨਕ ਸੁਨ ਰੇ ਮਨਾ, ਤਿਹ ਨਰ ਮਾਥੈ ਭਾਗ। ਉਸ ਇਨਸਾਨ ਦੇ ਮੱਥੇ ਦੇ ਵੱਡੇ ਭਾਗ ਨੇ, ਭਾਵ ਉਹ ਵਡਭਾਗਾ ਹੈਗਾ ਜਿਸ ਨੇ ਕਾਮ, ਕ੍ਰੋਧ, ਲੋਭ, ਹੰਕਾਰ, ਈਰਖਾ, ਦਵੈਸ਼ ਦੀ ਵਿਖਿਆ ਜਿਹੜੀ ਉਹ ਛੱਡਤੀ। ਸੋ 18ਵੇਂ ਸ਼ਲੋਕ ਦੇ ਵਿੱਚ ਸਾਹਿਬ ਫਰਮਾਨ ਕਰਦੇ ਨੇ, ਜਿਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ, ਕਹੋ ਨਾਨਕ ਸੁਨ ਰੇ ਮਨਾ, ਤਿਹ ਘਟ ਬ੍ਰਹਮ ਨਿਵਾਸ। ਜਿਹੜੇ ਸ਼ਲੋਕ ਉੱਪਰ ਆਪਾਂ ਵਿਚਾਰ ਕੀਤੀ ਹੈ, ਲਗਭਗ ਭਾਵ ਅਰਥ ਉਹਨਾਂ ਵਾਲੇ ਨੇ। ਇੱਥੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦੀ ਜਿਹੜੀ ਈਰਖਾ, ਦਵੈਸ਼ ਦੀ ਜ਼ਹਿਰ ਉਹ ਛੱਡਣ ਨੂੰ ਕਿਹਾ ਪਾਤਸ਼ਾਹ ਨੇ, ਤੇ ਉਹ ਇਨਸਾਨ ਵਡਭਾਗਾ ਹੈ। ਇੱਥੇ ਪਾਤਸ਼ਾਹ ਕਹਿੰਦੇ ਜਿਹ ਮਾਇਆ ਮਮਤਾ ਤਜੀ, ਜਿਸ ਇਨਸਾਨ ਨੇ ਮਾਇਆ ਭਾਵ ਉਹ ਚੀਜ਼ਾਂ ਛੱਡਤੀਆਂ ਜਿਹੜੀਆਂ ਪਰਮਾਤਮਾ ਤੋਂ ਦੂਰ ਲਿਜਾਂਦੀਆਂ ਨੇ। ਮਮਤਾ ਭਾਵ ਇੰਨਾ ਮੋਹ ਤੇ ਲੋਭ ਛੱਡਤਾ ਵੀ ਜਿਹੜਾ ਸਾਨੂੰ ਇੱਕ ਪਾਸੇ ਜੋੜਦੇ, ਪਰਮਾਤਮਾ ਨਾਲੋਂ ਤੋੜਦੇ, ਜਿਸ ਇਨਸਾਨ ਨੇ ਛੱਡਤੇ, ਤਜੀ ਭਾਵ ਛੱਡਤੇ, ਸਭ ਤੇ ਭਇ ਉਦਾਸ ਭਾਵ ਉਹ ਆਰਾਮ ਦੀ ਅਵਸਥਾ ਦੇ ਵਿੱਚ ਆ ਗਿਆ। ਜਿਵੇਂ ਆਪਾਂ ਪਿਛਲੇ ਸ਼ਲੋਕਾਂ ਦੇ ਵਿਚਾਰ ਕੀਤੀ ਸੀਗੀ, ਕੰਚਨ ਲੋਹ ਸਮਾਨ, ਉਹ ਅਵਸਥਾ ਦੇ ਵਿੱਚ ਆ ਜਾਂਦਾ ਹੈਗਾ। ਕਹੋ ਨਾਨਕ ਸੁਨ ਰੇ ਮਨਾ ਤਿਹ ਘਟ ਬ੍ਰਹਮ ਨਿਵਾਸ। ਉਸ ਪਰਮਾਤਮਾ ਦੇ ਹਿਰਦੇ ਵਿੱਚ ਪਾਤਸ਼ਾਹ ਕਹਿੰਦੇ ਬ੍ਰਹਮ ਭਾਵ ਪਰਮਾਤਮਾ ਦਾ ਨਿਵਾਸ ਹੋ ਜਾਂਦਾ ਹੈਗਾ। ਉਹਦੇ ਹਿਰਦੇ ਦੇ ਵਿੱਚ ਪਰਮਾਤਮਾ ਜਿਹੜਾ ਬੀਜ ਰੂਪ ਦੇ ਵਿੱਚ ਸਾਰੇ ਇਨਸਾਨਾਂ ਦੇ ਵਿੱਚ ਪਿਆ, ਉਹ ਪ੍ਰਕਾਸ਼ ਹੋ ਜਾਂਦਾ ਹੈਗਾ। ਸੋ ਤਿੰਨਾਂ ਦਾ ਭਾਵ ਅਰਥ ਆਪਾਂ ਸਮਝੀਏ ਤੇ ਕੋਈ ਗਿਆਨੀ ਭਾਵ ਜਿਹਨੂੰ ਪਰਮਾਤਮਾ ਬਾਰੇ ਗਿਆਨ ਹੋ ਗਿਆ, ਮਾਥੈ ਭਾਗ ਜਿਹੜਾ ਵਡਭਾਗਾ ਹੋ ਗਿਆ। ਗਿਆਨ ਉਸੇ ਨੂੰ ਪ੍ਰਾਪਤ ਹੋਵੇਗਾ ਨਾ ਜਿਹਦੇ ਵੱਡੇ ਭਾਗ ਹੋਣਗੇ, ਤੇ ਜਿਹਦੇ ਵੱਡੇ ਭਾਗ ਹੋਏ, ਗਿਆਨ ਪ੍ਰਾਪਤ ਹੋ ਗਿਆ, ਉਸ ਇਨਸਾਨ ਦੀ ਕੁਦਰਤੀ ਹੈਗਾ ਵੀ ਆਪਾਂ ਕਹਿ ਦਈਏ ਤਿਹ ਘਟ ਬ੍ਰਹਮ ਨਿਵਾਸ, ਪਰਮਾਤਮਾ ਦੇ ਹਿਰਦੇ ਦੇ ਵਿੱਚ, ਪਰਮਾਤਮਾ ਉਸ ਦੇ ਹਿਰਦੇ ਦੇ ਵਿੱਚ ਵਸ ਗਿਆ ਉਸ ਇਨਸਾਨ ਦੇ। ਸੋ ਬਾਣੀ ਨੂੰ ਪੜ੍ਹੀਏ, ਵਿਚਾਰੀਏ ਤੇ ਆਪਣੇ ਜਿਹੜਾ ਜੀਵਨ ਨੂੰ ਸਫਲਾ ਕਰੀਏ। ਸੋ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।